ਜੇ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡੀਅਨ ਜਿਹੜੇ ਨੇ ਉਹ ਮਾਰਕ ਕਾਰਨੀ ਦੇ ਵਨ ਕੈਨੇਡੀਅਨ ਇਕਨੋਮੀ ਦੇ ਨਾਲ ਸਹਿਮਤ ਨੇ?
ਜਿਹੜੀ ਵਨ ਕੈਨੇਡੀਅਨ ਇਕਨੋਮੀ ਹੈ ਜੀ, ਕਿ ਅਸੀਂ ਜਿਹੜੇ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰ ਨੇ, ਭਾਵ ਇੱਕ ਸੂਬਾ ਦੂਜੇ ਨਾਲ ਲੜੀ ਜਾਂਦਾ, ਇੱਕ ਇੱਕ ਚੀਜ਼ ਨੂੰ, ਪ੍ਰੋਜੈਕਟ ਨੂੰ ਮਨਜ਼ੂਰੀ ਦਿੰਦਾ ਤੇ ਦੂਜਾ ਜਿਹੜਾ ਉਹਨੂੰ ਕੱਟ ਦਿੰਦਾ।
ਐਗਜ਼ੈਕਟਲੀ।
ਸੋ ਇਹਦੇ ਬਾਰੇ ਅਸੀਂ ਗੱਲਬਾਤ ਜਿਹੜੀ ਹੈ ਜੀ ਕਰਦੇ ਹਾਂ। ਸੋ ਵਨ ਕੈਨੇਡੀਅਨ ਇਕਨੋਮੀ ਬਾਰੇ ਮਾਰਕ ਕਾਰਨੀ ਦੀ ਜਿਹੜੀ ਨਵੀਂ ਲੈਜਿਸਲੇਸ਼ਨ ਹੈ ਕਿ ਇਨਫਰਾਸਟ੍ਰਕਚਰ ਪ੍ਰੋਜੈਕਟ ਅਸੀਂ ਤੇਜ਼ੀ ਨਾਲ ਅਪਰੂਵ ਕਰ ਰਹੇ ਨੇ, ਨਵੇਂ ਸਰਵੇਖਣ ਦੇ ਵਿੱਚ ਛਪੰਜਾ ਪਰਸੈਂਟ ਜਿਹੜੇ ਕੈਨੇਡੀਅਨ ਨੇ ਉਹ ਕਹਿੰਦੇ ਨੇ ਕਿ ਵਨ ਕੈਨੇਡੀਅਨ ਇਕਨੋਮੀ ਜਿਹੜੀ ਮਾਰਕ ਕਾਰਨੀ ਜਿਹੜੀ ਜਿਹਦੀ ਗੱਲ ਕਰਦੇ ਨੇ, ਅਸੀਂ ਉਹਦੇ ਨਾਲ ਸਹਿਮਤ ਹਾਂ। ਤੇ ਇਹ ਜੋ ਉਹਨਾਂ ਨੇ ਗੱਲ ਕੀਤੀ ਹੈ, ਤੇ ਪੱਚੀ ਪਰਸੈਂਟ ਸਿਰਫ ਕਹਿੰਦੇ ਨੇ ਕਿ ਬੈਡ ਆਈਡੀਆ। ਤੇ ਜਿਹੜੇ ਜ਼ਿਆਦਾ ਲੋਕ ਇਸ ਦੀ ਸਪੋਰਟ ਕਰਦੇ ਨੇ ਉਹ B C ਵਿੱਚ, ਅਟਲਾਂਟਿਕ ਪ੍ਰੋਵਿੰਸ, ਸਸਕੈਚੁਅਨ, ਮੈਨੀਟੋਬਾ ਦੇ ਵਿੱਚ ਜ਼ਿਆਦਾ ਲੋਕ ਜ਼ਿਆਦਾ ਅਪਰੂਵ ਕਰਦੇ ਨੇ। ਤੇ ਥੋੜਾ ਜਿਹਾ ਅੱਧੇ ਕੁ ਲੋਕ ਜਿਹੜੇ ਨੇ ਜੀ, ਥੋੜਾ ਜਿਹਾ, ਉਹ ਵੀ ਅੱਧੇ ਤੋਂ ਜ਼ਿਆਦਾ ਨੇ, ਓਨਟੇਰੀਓ, ਕਿਊਬਿਕ ਤੇ ਅਲਬਰਟਾ ਵਿੱਚ ਵੀ ਲੋਕ ਇਸ ਦੀ ਸਪੋਰਟ ਕਰਦੇ ਨੇ। ਤੇ ਹਾਲਾਂਕਿ ਕਈ ਕਈ ਵਿਅਕਤੀਆਂ ਨੇ ਇਸ ਚੀਜ਼ ਦੀ ਵਿਰੋਧਤਾ ਇਸ ਕਰਕੇ ਕੀਤੀ ਕਿ ਇਹ ਜਿਹੜੀ ਵਨ ਕੈਨੇਡੀਅਨ ਇਕਨੋਮੀ ਦਾ ਰਾਗ ਹੈ ਜਾਂ ਵਨ ਕੈਨੇਡੀਅਨ ਇਕਨੋਮੀ ਦੀ ਗੱਲ ਹੈ, ਤੇ ਤੇਜ਼ੀ ਨਾਲ ਨਵੇਂ ਇਨਫਰਾਸਟ੍ਰਕਚਰ ਪ੍ਰੋਜੈਕਟ ਜਿਹੜੇ ਨੇ ਉਹ ਫੈਡਰਲ ਸਰਕਾਰ ਦੇ ਕੋਲ ਉਹ ਉਹਨਾਂ ਕੋਲ ਸ਼ਕਤੀ ਹੋਵੇਗੀ ਇਸ ਚੀਜ਼ ਦੀ ਕਿ ਉਹਨਾਂ ਨੇ ਆਪਣੇ ਤੌਰ ਤੇ ਅਪਰੂਵ ਕਰਨੇ ਨੇ ਤੇ ਉਹਨਾਂ ਨੂੰ ਬਹੁਤਾ ਕੁਝ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਪਰ ਨਾਲ ਦੀ ਨਾਲ ਕੈਨੇਡੀਅਨ ਇਕਨੋਮੀ ਤੇ ਉਹਨੂੰ ਬਿਹਤਰ ਬਣਾਉਣ ਵਾਸਤੇ ਮਾਰਕ ਕਾਰਨੀ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹਨੂੰ ਅਜੇ ਵੀ ਲੋਕ ਬਹੁਤ ਸਾਰੇ ਇਸ ਇਸ ਗੱਲ ਦੇ ਬਾਵਜੂਦ ਵੀ, ਵਿਰੋਧਤਾ ਦੇ ਬਾਵਜੂਦ ਵੀ ਉਹ ਪੋਜ਼ਿਟਿਵਲੀ ਦੇਖ ਰਹੇ ਨੇ। ਤੇ ਇਹ ਵੀ ਹੈ ਕਿ ਕੁਝ ਐਨਵਾਇਰਮੈਂਟਲ ਇੰਡੀਜਨਸ ਲੋਕ ਜਾਂ ਜਿਨ੍ਹਾਂ ਨੂੰ ਨਾਲ ਮਿਲਾ ਕੇ ਚੱਲਣ ਦੀ ਲੋੜ ਹੈ, ਕਾਰਨੀ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਉਹਨਾਂ ਨਾਲ ਲਗਾਤਾਰ ਜਿਹੜਾ ਹੈ ਗੱਲਬਾਤ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਵਿੱਚ ਫਸਟ ਨੇਸ਼ਨ ਦੇ ਬਹੁਤ ਸਾਰੇ ਜਿਹੜੇ ਚੀਫ ਨੇ ਜਾਂ ਬਹੁਤ ਸਾਰੇ ਉਹਨਾਂ ਦੇ ਸਟੇਕ ਹੋਲਡਰ ਨੇ, ਉਹਨਾਂ ਨਾਲ ਅਸੀਂ ਗੱਲ ਕਰਕੇ ਹੀ ਅੱਗੇ ਵਧਾਂਗੇ ਤੇ ਪ੍ਰੋਜੈਕਟ ਜਿਹੜੇ ਨੇ ਜੇ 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 ਉਹਨਾਂ ਦੀ ਵਿਰੋਧਤਾ ਹੁੰਦੀ ਹੈ ਤੇ ਉਹ ਅੱਗੇ ਵਧਣਗੇ ਨਹੀਂ। ਸੋ ਇਹ ਲੈਜਿਸਲੇਸ਼ਨ ਪਿਛਲੇ ਮਹੀਨੇ ਜਿਹੜੀ ਹੈ ਉਹ ਬਣ ਗਈ ਸੀ ਤੇ ਸਰਕਾਰ ਨੇ ਬਿਹਾਈਂਡ ਦਾ ਸੀਨਸ, ਕਹਿੰਦੇ ਕਿ ਪਿਛਲੇ ਪਰਦੇ ਦੇ ਪਿੱਛੇ ਰਹਿ ਕੇ ਇੰਡੀਜਨਸ ਲੀਡਰ, ਪ੍ਰੋਵਿੰਸ ਦੇ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲਬਾਤ ਤੋਂ ਬਾਅਦ ਕੋਈ ਬਹੁਤੀ ਵਿਰੋਧਤਾ ਜਿਹੜੀ ਆ ਸਾਹਮਣੇ ਨਹੀਂ ਆਈ। ਤੇ ਇਹਦੇ ਨਾਲ ਹੀ ਪੋਲ ਦੇ ਵਿੱਚ ਇਹ ਵੀ ਪਤਾ ਲੱਗਦਾ ਕਿ ਮਾਰਕ ਕਾਰਨੀ, ਜਿਨ੍ਹਾਂ ਨੇ ਅਪ੍ਰੈਲ ਦੇ ਵਿੱਚ ਇਲੈਕਸ਼ਨ ਜਿੱਤੀ ਸੀ, ਤੇ ਉਹਨਾਂ ਨੇ ਉਹ ਉਸੇ ਤਰ੍ਹਾਂ ਦੀ ਲੀਡ ਉਹਨਾਂ ਦੀ ਅਜੇ ਬਰਕਰਾਰ ਹੈ ਤੇ ਲੋਕਾਂ ਦੀ ਸਪੋਰਟ ਲਿਬਰਲ ਪਾਰਟੀ ਨੂੰ ਤੇ ਮਾਰਕ ਕਾਰਨੀ ਨੂੰ ਅਜੇ ਪੂਰੀ ਹੈ। ਤੇ ਅੱਧੇ ਤੋਂ ਵੱਧ ਜਿਹੜੇ ਰਿਸਪੋਂਡੈਂਟ ਨੇ, ਅਠਵੰਜਾ ਪਰਸੈਂਟ ਜਿਹੜੇ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ ਤੇ ਬਾਕੀ ਜਿਹੜੇ ਨੇ ਕੁਝ ਦੂਸਰੀਆਂ ਪਾਰਟੀਆਂ ਨੂੰ ਸਪੋਰਟ ਕਰਦੇ ਨੇ। ਤੇ ਮਾਰਕ ਕਾਰਨੀ ਦੀ ਪਰਫਾਰਮੈਂਸ ਤੋਂ ਤਕਰੀਬਨ ਅਠਵੰਜਾ ਉਨਾਹਠ ਪਰਸੈਂਟ ਲੋਕ ਖੁਸ਼ ਨੇ ਜੀ।